ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ 10 ਦਿਨਾਂ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ, ਯਾਨੀ ਕਿ 5 ਅਗਸਤ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਜੇਕਰ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ, rajasthan ਦੇ ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਤਗੜੀ ਝੱਟ ਜਿਹੜੀ ਆ ਉਹ ਮੀਂਹਾਂ ਦੀ ਲੱਗ ਰਹੀ ਆ। ਪੰਜਾਬ ਦੇ ਵੀ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਕਿਤੇ ਨਾ ਕਿਤੇ ਹਲਕੇ ਛਰਾਟੇ ਜਿਹੇ ਲੱਗ ਰਹੇ ਆ ਤੇ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਬੱਦਲਵਾਈ ਵਾਲਾ ਮਾਹੌਲ ਹੈ ਜਿਹੜਾ ਬਣਿਆ ਹੋਇਆ। ਸੋ ਜਿਹੜੀ ਮੌਨਸੂਨ ਟਰਫ ਹੈ ਇਸ ਲਾਈਨ ਤੋਂ ਹੇਠਾਂ ਖਿਸਕੀ ਹੋਈ ਆ, ਯਾਨੀ ਕਿ ਜਿਹੜੀ ਪਹਿਲਾਂ ਉੱਤਰ ਭਾਰਤ ਦੇ ਵਿੱਚ ਸੀ ਉਹ ਹੁਣ ਥੱਲੇ ਖਿਸਕੀ ਹੋਈ ਆ ਤੇ rajasthan ਦੇ ਬਹੁਤੇ ਖੇਤਰ, ਗੁਜਰਾਤ ਦੇ ਖੇਤਰ, ਮੱਧ ਪ੍ਰਦੇਸ਼ ਦੇ ਭੋਪਾਲ, ਝਾਂਸੀ, ਇਹਨਾਂ ਖੇਤਰਾਂ ਦੇ ਵਿੱਚ ਤਕੜੇ ਮੀਂਹ ਲੱਗ ਰਹੇ ਨੇ। ਜੈਸਲਮੇਰ, ਬਾੜਮੇਰ, ਜੋਧਪੁਰ, ਉਦੈਪੁਰ ਤੇ ਇੱਧਰ ਪਿੱਛੇ ਆ ਜਾਈਏ ਆਪਾਂ ਭੀਲਵਾੜਾ, ਜਿਹੜੇ ਜ਼ਿਲ੍ਹੇ ਆ ਗੁਜਰਾਤ ਦੇ ਔਰ rajasthan ਦੇ ਸੋਰੀ, ਇਹਨਾਂ ਖੇਤਰਾਂ ਦੇ ਵਿੱਚ ਤਕੜੇ ਮੀਂਹ ਇਸ ਵੇਲੇ ਤਕੜੀ ਗਰਜ ਲਿਸ਼ਕ ਦੇ ਨਾਲ ਦਰਜ ਹੋ ਰਹੇ ਨੇ। ਯੂਪੀ ਦੇ ਪੂਰਬੀ ਭਾਗਾਂ ਦੇ ਵਿੱਚ ਇਸ ਵੇਲੇ ਮੀਂਹ ਲੱਗ ਰਹੇ ਨੇ ਤੇ ਬਿਹਾਰ, ਝਾਰਖੰਡ ਦੇ ਵਿੱਚ ਟਰਫ ਮੌਜੂਦ ਆ ਮਾਨਸੂਨ ਦੀ, ਜਿਹਦੇ ਸਦਕਾ ਮੀਂਹ ਲੱਗ ਰਹੇ ਨੇ। ਸੋ ਇੱਕ ਜਿਹੜਾ ਸਰਕੂਲੇਸ਼ਨ ਘੱਟ ਦਬਾਅ ਦਾ ਖੇਤਰ ਜਿਹੜਾ ਬੰਗਾਲ ਦੀ ਖਾੜੀ ਤੋਂ ਉੱਠ ਕੇ ਅੱਗੇ ਨੂੰ ਤੁਰ ਰਿਹਾ, ਉਹਦੇ ਸਦਕਾ ਆਉਣ ਵਾਲੇ ਜਿਹੜੇ 3-4 ਦਿਨ ਹੋਣਗੇ, ਯਾਨੀ ਕਿ ਜਿਹੜੀ ਅੱਜ 26 ਤਰੀਕ ਹੈ, 28, 29, 30, 31, ਇਹਨਾਂ 4 ਦਿਨਾਂ ਦੇ ਵਿੱਚ ਉੱਤਰਾਖੰਡ ਦੇ ਬਹੁਤੇ ਖੇਤਰ, ਹਿਮਾਚਲ ਦੇ ਬਹੁਤੇ ਖੇਤਰ ਤੇ ਹਰਿਆਣੇ ਦੇ ਖੇਤਰ, ਹਰਿਆਣੇ ਦੇ ਕਿਉਂਕਿ ਵਿੱਚ ਦੀ ਲੰਘਣਾ ਇਹਨੇ, ਤੇ ਦਿੱਲੀ, ਗੁਰੂਗ੍ਰਾਮ, ਨੋਇਡਾ ਤੇ ਯੂਪੀ ਦੇ ਖੇਤਰ ਤੇ ਮੱਧ ਪ੍ਰਦੇਸ਼ ਦੇ ਖੇਤਰ, rajasthan ਦੇ ਪੂਰਬੀ ਖੇਤਰ ਤੇ ਕੁਛ ਉੱਤਰੀ ਭਾਗ ਹੋ ਸਕਦੇ ਨੇ ਤੇ ਪੰਜਾਬ ਦੇ ਕੁਛ ਉੱਤਰੀ ਭਾਗਾਂ, ਸੋਰੀ, ਦੱਖਣੀ ਭਾਗਾਂ ਦੇ ਵਿੱਚ ਤੇ ਪੱਛਮੀ ਭਾਗਾਂ ਦੇ ਵਿੱਚ ਔਰ ਪੂਰਬੀ ਭਾਗਾਂ ਦੇ ਵਿੱਚ, ਇਹਨਾਂ ਖੇਤਰਾਂ ਦੇ ਵਿੱਚ ਤਗੜੇ ਮੀਂਹ ਦੇ ਸਪੈਲ ਜਿਹੜੇ ਆ ਲੱਗ ਸਕਦੇ ਨੇ 28, 29, 30 ਔਰ 31 ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਜਿਹੜਾ ਇਹ ਸਰਕੂਲੇਸ਼ਨ ਲੰਘਣਾ, ਜੇਕਰ ਤੁਹਾਨੂੰ ਨਕਸ਼ੇ 'ਤੇ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਇਸ ਡਾਇਰੈਕਸ਼ਨ ਦੇ ਵਿੱਚ ਹੁੰਦੇ ਹੋਏ ਇਹਨੇ ਨਵੀਂ ਦਿੱਲੀ, ਗੁਰੂਗ੍ਰਾਮ, ਨੋਇਡਾ, rajasthan ਦੇ ਸ਼੍ਰੀ ਗੰਗਾ ਨਗਰ ਤੋਂ ਪਾਰ ਲੰਘ ਜਾਣਾ। ਇਹਦੇ ਵਿੱਚ ਜਿਹੜੀਆਂ ਘੁੰਮਣ ਘੇਰੀ ਵਾਲੀਆਂ ਹਵਾਵਾਂ ਹੁੰਦੀਆਂ ਨੇ ਨਮੀ ਭਰਪੂਰ, ਔਰ ਨਮੀ ਭਰਪੂਰ ਹਵਾਵਾਂ ਪੰਜਾਬ ਦੇ ਵੀ ਬਹੁਤੇ ਖੇਤਰ ਨੂੰ ਕਵਰ ਕਰਨਗੀਆਂ, ਜਿਹਦੇ ਸਦਕਾ 28 ਤੋਂ ਲੈ ਕੇ 31 ਦੇ ਵਿਚਕਾਰ ਮੀਂਹਾਂ ਦੇ ਸਪੈਲ ਲੱਗਦੇ ਨਜ਼ਰ ਆ ਰਹੇ ਨੇ। ਪਰ ਉਹ ਕਾਰਵਾਈਆਂ ਜਿਹੜੀਆਂ ਨੇ ਉਹ ਘੱਟ ਖੇਤਰੀ ਹੋਣਗੀਆਂ, ਬਹੁਤੇ ਵੱਡੇ ਖੇਤਰ ਨੂੰ ਕਵਰ ਨਹੀਂ ਕਰਨਗੀਆਂ ਮੀਂਹ। ਬੱਦਲਵਾਈ ਬਹੁਤੇ ਖੇਤਰਾਂ ਦੇ ਵਿੱਚ ਬਣ ਸਕਦੀ ਹੈ। ਮਾਲਵਾ ਲਗਭਗ ਸਾਰਾ ਕਵਰ ਹੋ ਸਕਦਾ, ਦੁਆਬੇ ਦੇ ਵਿੱਚ ਮੀਂਹ ਦੇ ਆਸਾਰ ਨੇ। ਪੁਆਧ ਖੇਤਰ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦੇ ਆਸਾਰ ਬਣਨਗੇ। ਲੁਧਿਆਣਾ ਹੋ ਗਿਆ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ, ਬਠਿੰਡਾ, ਮੋਗਾ ਤੇ ਫਾਜ਼ਿਲਕਾ ਤੇ ਅਬੋਹਰ, ਇਹਨਾਂ ਖੇਤਰਾਂ ਦੇ ਵਿੱਚ, ਸ੍ਰੀ ਮੁਕਤਸਰ ਸਾਹਿਬ ਦੇ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ ਜੀ 28 ਤੋਂ ਲੈ ਕੇ 31 ਦੇ ਵਿਚਕਾਰ। ਇਸ ਤੋਂ ਇਲਾਵਾ ਜਿਹੜੇ ਅਗਲੇ 48 ਘੰਟੇ ਨੇ, ਯਾਨੀ ਕਿ 27 ਜਾਂ 28 ਦੇ ਦੁਪਹਿਰ ਤੋਂ ਪਹਿਲਾਂ ਪਹਿਲਾਂ ਮੀਂਹ ਦੇ ਕੋਈ ਆਸਾਰ ਨਹੀਂ ਹੈ, ਗਰਮੀ ਨੇ ਪੂਰੇ ਵੱਟ ਕੱਢਣੇ ਆ। ਤੇ ਇੱਧਰਲੇ ਜਿਹੜੇ ਜੇਕਰ ਆਪਾਂ ਥੱਲੇ ਨੂੰ ਆਉਂਦੇ ਹਾਂ, rajasthan ਦੇ ਥੱਲੇ ਵਾਲੇ ਖੇਤਰ, ਯਾਨੀ ਕਿ ਦੱਖਣ ਪੂਰਬੀ ਹਰਿਆਣੇ ਦੇ ਦੱਖਣ ਪੂਰਬੀ ਖੇਤਰ, ਦਿੱਲੀ, ਗੁਰੂਗ੍ਰਾਮ, ਨੋਇਡਾ ਤੇ ਯੂਪੀ ਦੇ ਖੇਤਰ, ਇਹ ਖੇਤਰਾਂ ਦੇ ਵਿੱਚ ਅਗਲੇ 24 48 ਘੰਟਿਆਂ ਦੇ ਵਿੱਚ ਤਾਬੜਤੋੜ ਮੀਂਹ ਜਿਹੜੇ ਆ ਦਰਜ ਹੋਣਗੇ, ਕਿਉਂਕਿ ਮਾਨਸੂਨ ਟਰਫ ਇਹਨਾਂ ਖੇਤਰਾਂ ਦੇ ਵਿੱਚ ਮੌਜੂਦ ਆ, ਉਹਨੂੰ ਜਿਹੜੀ ਸਪੋਰਟ ਕਰ ਰਹੀਆਂ ਨੇ ਸਰਕੂਲੇਸ਼ਨ ਦੇ ਵਿੱਚੋਂ ਨਿਕਲਦੀਆਂ ਨਮੀ ਭਰਪੂਰ ਹਵਾਵਾਂ।
ਇਸ ਤੋਂ ਬਾਅਦ ਜੇਕਰ ਆਪਾਂ ਅੱਗੇ ਵਧਦੇ ਹਾਂ ਜੀ, 31 ਤੋਂ ਬਾਅਦ 1 ਤੋਂ ਲੈ ਕੇ 5 ਅਗਸਤ ਦੇ ਵਿੱਚ ਵੀ ਮੀਂਹ ਜਿਹੜੇ ਆ ਦਰਜ ਹੋਣਗੇ। ਫਿਲਹਾਲ ਮੌਨਸੂਨ ਦੀ ਬ੍ਰੇਕ ਲੱਗਦੀ ਨਜ਼ਰ ਨਹੀਂ ਆ ਰਹੀ, ਕਿਉਂਕਿ ਜਦੋਂ ਸਰਕੂਲੇਸ਼ਨ ਅੱਗੇ ਲੰਘ ਜਾਣਾ ਅਤੇ ਸਿੱਧੀਆਂ ਜਿਹੜੀਆਂ ਅਰਬ ਸਾਗਰ ਅਤੇ ਬੰਗਾਲ ਦੀ ਖਾੜੀ ਤੋਂ ਆਉਂਦੀਆਂ ਸਿੱਧੀਆਂ ਨਮੀ ਭਰਪੂਰ ਹਵਾਵਾਂ, ਵੈਸਟਰਨ ਜੱਟ ਦੀਆਂ ਹਵਾਵਾਂ, ਉਹ ਸਿੱਧਾ ਕੂਚ ਕਰਨਗੀਆਂ ਉੱਤਰ ਭਾਰਤ ਵੱਲ। ਮੌਨਸੂਨ ਟਰਫ ਵੀ ਖਿਸਕ ਕੇ ਉੱਪਰ ਆ ਜਾਣੀ ਆ। ਜਿਹੜੀ ਇਸ ਡਾਇਰੈਕਸ਼ਨ ਦੇ ਵਿੱਚ ਥੱਲੇ ਚੱਲ ਰਹੀ ਆ, ਉਹ ਫਿਰ ਤੋਂ ਇੱਕ ਵਾਰ ਪਹਾੜਾਂ ਦੇ ਲਾਗੇ ਆ ਕੇ ਟਕਰਾਏਗੀ, ਜਿਹਦੇ ਨਾਲ 1 ਤੋਂ ਲੈ ਕੇ 5 ਅਗਸਤ ਦੇ ਵਿੱਚ ਵੱਡੇ ਤੌਰ 'ਤੇ ਮੀਂਹ ਜਿਹੜੇ ਆ ਵੱਡੇ ਪੱਧਰ 'ਤੇ ਦਰਜ ਹੋਣ ਦੀ ਉਮੀਦ ਆ ਪੰਜਾਬ ਦੇ ਬਹੁਤੀਆਂ ਥਾਵਾਂ ਦੇ ਉੱਤੇ, ਹਿਮਾਚਲ, ਉੱਤਰਾਖੰਡ, ਜੰਮੂ ਦੇ ਵਿੱਚ ਔਰ ਹਰਿਆਣਾ ਅਤੇ rajasthan ਦੇ ਉੱਤਰੀ ਭਾਗਾਂ ਦੇ ਵਿੱਚ ਫਿਰ ਤੋਂ ਮੀਂਹ ਲੱਗਣਗੇ 1 ਤੋਂ ਲੈ ਕੇ 5 ਅਗਸਤ ਦੇ ਵਿਚਕਾਰ। ਜਿਹੜੀ ਬ੍ਰੇਕ ਲੱਗਦੀ ਨਜ਼ਰ ਆ ਰਹੀ ਹੈ ਮੌਨਸੂਨ ਦੀ, ਉਹ 10 ਤੋਂ ਲੈ ਕੇ 15 ਦੇ ਵਿਚਕਾਰ ਲੱਗਦੀ ਨਜ਼ਰ ਆ ਰਹੀ ਹੈ। ਹੋ ਸਕਦਾ 15 ਤੋਂ ਅੱਗੇ 18, 20 ਅਗਸਤ ਤੱਕ ਵੀ ਮੀਂਹ ਨਾ ਲੱਗਣ। ਇਹਨਾਂ 5-7 ਦਿਨਾਂ ਦੇ ਵਿੱਚ ਬ੍ਰੇਕ ਲੱਗ ਸਕਦੀ ਹੈ ਮੌਨਸੂਨ ਦੇ ਵਿੱਚ। ਫਿਲਹਾਲ 10 ਅਗਸਤ ਤੱਕ ਵੱਡੇ ਪੱਧਰ 'ਤੇ ਮੀਂਹ ਜਿਹੜੇ ਆ ਦਸਤਕ ਦਿੰਦੇ ਰਹਿਣਗੇ। ਵਿੱਚ ਹੋ ਸਕਦਾ 24, 48, 36 ਘੰਟਿਆਂ ਦੇ ਲਈ ਬ੍ਰੇਕ ਲੱਗੇ, ਪਰ ਉਹ ਉਸ ਤੋਂ ਬਾਅਦ ਫਿਰ ਤੋਂ ਮੀਂਹ ਜਿਹੜੇ ਆ ਤਾਬੜਤੋੜ ਦਰਜ ਹੋਣਗੇ। ਸੋ ਇਹ ਜੀ ਕਹਾਣੀ 5 ਅਗਸਤ ਤੱਕ ਦੀ। ਫਿਲਹਾਲ ਮੌਸਮ ਵਿਭਾਗ ਨੇ ਅਲਰਟ ਹਾਲੇ ਕੋਈ ਜਾਰੀ ਨਹੀਂ ਕੀਤੇ ਆ ਅਤੇ ਨਾ ਆਉਂਦੇ ਦਿਨਾਂ ਦੇ ਵਿੱਚ ਜੇਕਰ ਅਲਰਟ ਮੌਸਮ ਵਿਭਾਗ ਕਰਦਾ ਤਾਂ ਉਹਦੀ ਅਪਡੇਟ ਅਸੀਂ ਤੁਹਾਨੂੰ ਦਿਆਂਗੇ। ਮੀਂਹ ਲੱਗਣਗੇ ਜੀ 28 ਤੋਂ ਲੈ ਕੇ 31 ਦੇ ਵਿਚਕਾਰ, 1 ਤੋਂ ਲੈ ਕੇ 5 ਦੇ ਵਿਚਕਾਰ। ਫਿਲਹਾਲ ਅਗਲੇ 48 ਘੰਟੇ ਗਰਮੀ ਵਾਲੇ ਹੋ ਸਕਦੇ ਨੇ ਪੰਜਾਬ ਦੇ ਵਿੱਚ, ਕਿਤੇ ਨਾ ਕਿਤੇ ਗਰਜ ਲਿਸ਼ਕ ਹੁੰਦੀ ਰਹੇਗੀ ਅਤੇ ਮੀਂਹ ਕੁਛ ਟੁੱਟਵੇਂ ਖੇਤਰਾਂ ਦੇ ਵਿੱਚ ਜਾਰੀ ਰਹਿਣਗੇ। ਧੰਨਵਾਦ।